ਬਾਹਰੋਂ। ਉਹ ਕਹਿੰਦਾ ਮੈਂ ਅਫਸੋਸ ਕਰਨ ਆਇਆ ਅਤੇ ਆਂਟੀ ਦਾ, ਅਤੇ ਮੈਂ ਤੁਹਾਡੇ ਕੋਲ ਆਇਆ। ਅਤੇ ਮੈਂ ਪੁੱਛਿਆ, ਮੈਂ ਤਾਂ ਮੈਂ ਤਾਂ ਜਾਣਦਾ ਨਹੀਂ ਤੁਹਾਨੂੰ। ਉਹ ਕਹਿੰਦਾ, ਮੈਂ ਕਿਹਾ ਤੁਹਾਡਾ ਨਾਂ ਕੀ? ਕਹਿੰਦਾ ਮੇਰਾ ਨਾਂ ਰਜੇਸ਼। ਮੈਂ ਕਿੱਥੋਂ ਆਇਆ? ਕਹਿੰਦਾ ਮੈਂ ਚੌਂਤੀ ਨੰਬਰ 'ਚੋਂ ਆਇਆ। ਪਰ ਮੈਂ ਇੱਥੇ ਚੈਪਟਰ ਕਲੋਜ਼ ਕਰਤਾ। ਮੈਂ ਕਿਹਾ ਚੱਲ ਵੀ ਉਹ ਆ ਉਹਨਾਂ ਦਾ ਕੋਈ ਸੀਨੀਅਰ ਮੈਡਮ ਹੋਣੀ, ਉਹਨਾਂ ਦਾ ਬੇਟਾ ਹੋਣਾ। ਅਤੇ ਉਹ ਆ ਕੇ ਇੱਥੇ ਐਂਟਰ ਹੋਇਆ। ਐਂਟਰ ਹੋ ਕੇ ਇੱਥੇ ਦੋ ਜਣੇ ਬੈਠੇ ਸੀਗੇ, ਜਿਹੜੇ ਸਾਡੇ ਕੰਮ ਕਰਨ ਵਾਲੀ ਲੜਕੀ ਸੀ, ਇੱਕ ਉਹਦਾ ਹਸਬੈਂਡ ਸੀਗਾ। ਜਦੋਂ ਐਂਟਰ ਹੋ ਕੇ ਆ ਕੇ ਕਹਿੰਦਾ ਵੀ ਤੁਹਾਡੇ ਮਹਿਮਾਨ ਆਏ, ਉਹ ਵਾਪਸ ਮੁੜ ਗਿਆ। ਵਾਪਸ ਮੁੜ ਕੇ ਅਤੇ ਕਹਿੰਦਾ ਮੈਂ ਆਉਣਾ ਅਤੇ ਤੁਸੀਂ ਇੱਧਰ ਅਟੈਂਡ ਕਰੋ। ਚੱਲ ਮੈਂ ਕਿਹਾ ਤੂੰ ਮੈਂ ਸਬਜ਼ੀ ਲੈਣਾ ਬਾਜ਼ਾਰੋਂ, ਅਤੇ ਮੈਂ ਕਿਹਾ ਤੁਸੀਂ ਆ ਜਾਣਾ। ਮੈਂ ਸਬਜ਼ੀ ਲੈਣ ਚਲੇ ਗਿਆ, ਉਹ ਆਪਣੇ ਵਾਪਸ ਚਲੇ ਗਿਆ। ਉਸ ਤੋਂ ਬਾਅਦ ਮੈਂ ਆ ਗਿਆ ਅੱਧੇ ਘੰਟੇ ਬਾਅਦ, ਨਾਲ ਦੀ ਨਾਲ ਹੀ ਉਹ ਮੇਰੇ ਨਾਲ ਆ ਗਿਆ। ਆ ਕੇ ਇੱਥੇ ਬਹਿ ਗਿਆ, ਦੋ ਚਾਰ ਗੱਲਾਂ ਕੀਤੀਆਂ ਉਹਨੇ ਕਰਕੇ, ਅਤੇ ਫਿਰ ਮੈਨੂੰ ਕਹਿੰਦੇ, ਮੈਂ ਕਹਿੰਦਾ ਵੀ ਮੈਨੂੰ ਮੇਰਾ ਨਾ ਏ ਟੀ ਐਮ, ਕਹਿੰਦਾ ਮੈਂ ਕੰਪਲੇਂਟ ਕਰਨੀ ਆ ਆਪਣੇ ਜੀ ਐਸ ਬੀ ਆਈ ਦੀ। ਉਹਨਾਂ ਨੇ ਮੈਨੂੰ ਸਿਕਸ ਡਿਜਿਟ ਦਾ ਏ ਟੀ ਐਮ ਅਲਾਟ ਕਰ ਦਿੱਤਾ। ਮੈਨੂੰ ਕਹਿੰਦਾ ਤੁਹਾਡੇ ਨੇ ਕਿੰਨੇ ਨੰਬਰ ਦਾ? ਮੈਂ ਕਿਹਾ ਚਾਰ ਦਾ ਹੁੰਦਾ ਜਾਂ ਚਾਰ। ਕਹਿੰਦਾ ਕਿੰਨਾ ਨੰਬਰ? ਮੈਂ ਮੇਰਾ ਨੰਬਰ ਇੰਨਾ, ਮੈਂ ਸੁਭਾਵਿਕ ਹੀ ਬੋਲ ਦਿੱਤਾ ਅਤੇ ਉਹਨੇ ਉਹ ਨੰਬਰ ਉਹ ਕੈਚ ਕਰ ਲਿਆ। ਉਹ ਮੇਰੇ ਵੱਡੇ ਭਾਈ ਸਾਹਿਬ ਇੱਥੇ ਬੈਠੇ, ਨਾਲ ਹੀ ਬੈਠੇ। ਮੈਂ ਆਪਣੇ ਮਲਕੀਤ ਸਿੰਘ ਚਾਹ ਬਣਾ, ਉਹ ਚਾਹ ਬਣਾ, ਮੈਂ ਦੋ ਕੱਪ ਬਣਾਉਣੇ। ਉਹ ਕਹਿੰਦਾ ਨਹੀਂ ਨਹੀਂ, ਤਿੰਨ ਕੱਪ ਮੈਂ ਬਣਾਉਣੇ। ਮੈਂ ਕਹਿੰਦਾ ਜੇ ਤੁਸੀਂ ਨਹੀਂ ਪੀਓਗੇ ਤਾਂ ਮੈਂ ਨਹੀਂ ਪੀਊਂਗਾ। ਉਹਨੇ ਉਹ ਉਹਨੂੰ ਪ੍ਰੈ ਪ੍ਰੈਸ ਕੀਤਾ, ਉਹਨੂੰ ਚਾਹ ਪੀਣ ਲਈ ਵੀ, ਹਾਲਾਂਕਿ ਉਹ ਪੀਂਦਾ ਨਹੀਂ ਚਾਹ ਸੀ, ਬ੍ਰਦਰ ਮੇਰਾ ਵੱਡਾ। ਉਹਨੇ ਚਾਹ ਪੀ, ਉਹਨੇ ਚਾਹ ਬਣਾਉਣ ਚਲੇ ਗਿਆ। ਚਾਹ ਬਣਾਉਂਦੇ ਅਤੇ ਤੇ ਮੇਰੇ ਨਾਲ ਗੱਲਾਂ ਕਰਨ ਲੱਗਿਆ। ਮੈਨੂੰ ਮੈਨੂੰ ਕਹਿੰਦਾ ਵੀ ਮੈਂ ਕੋਈ ਰੀੜ੍ਹ ਦੀ ਹੱਡੀ ਦਾ ਕੋਈ ਮਣਕਾ ਹਿੱਲਿਆ ਹੋਏ, ਸਰਵਾਈਕਲ ਹੋਏ ਜਾਂ ਉਹ ਉਹ ਹੋਵੇ ਦੂਜਾ ਕਿ ਆਪਣਾ ਡਿਸਕ ਦੀ ਪ੍ਰੋਬਲਮ ਹੋਏ, ਅਤੇ ਕਹਿੰਦਾ ਮੈਂ ਉਹ ਵੀ ਠੀਕ ਕਰਦਾ। ਜਦੋਂ ਉਹਨੇ ਕਿਹਾ ਡਿਸਕ ਦੀ ਗਿਆ, ਮੈਂ ਕਿਹਾ ਇਹ ਪ੍ਰੋਬਲਮ ਤਾਂ ਮੈਨੂੰ ਵੀ। ਕਹਿੰਦਾ ਚਲੋ ਹੁਣੇ ਠੀਕ ਕਰ ਦਿੰਦਾ। ਅਸੀਂ ਉੱਧਰ ਚਲੇ ਗਏ ਆਪਣੇ ਬੈੱਡ ਦੇ ਵਿੱਚ, ਉੱਥੇ ਬੈੱਡਰੂਮ ਦੇ ਵਿੱਚ। ਉੱਥੇ ਜਾ ਕੇ ਮੈਨੂੰ ਉਹਨੇ ਲਟਾ ਲਿਆ। ਲਟਾ ਕੇ ਉਹ ਮਾਲਿਸ਼ ਕਰਨ ਲੱਗ ਪਿਆ। ਮਾਲਿਸ਼ ਕਰਦਾ ਵਿੱਚ ਵਿੱਚ ਰੁਕ ਜਾਂਦਾ ਸੀਗਾ ਅਤੇ ਇੰਨੇ ਨੂੰ ਉਹ ਚਾਹ ਬਣ ਬਣ ਗਈ। ਚਾਹ ਬਣ ਗਈ ਅਤੇ ਜਦ ਉਹ ਰਸੋਈ ਵਿੱਚ ਆਪ ਉੱਠ ਕੇ ਚਲੇ ਗਿਆ। ਕਹਿੰਦਾ ਮੈਂ ਆਉਣਾ। ਉਹ ਉਹਨੂੰ ਪਤਾ, ਉਹਨੇ ਆਵਾਜ਼ ਮਾਰ ਲਈ ਵੀ ਚਾਹ ਬਣ ਗਈ। ਉਹ ਚਾਹ ਪਾਉਂਦਾ ਪਾਉਂਦਾ ਉਹਨੇ ਪਾਸੇ ਵੱਡੇ ਬ੍ਰਦਰ ਨੂੰ ਕਹਿੰਦਾ ਤੂੰ ਪਾਸੇ ਹੋ ਜਾ, ਮੈਂ ਪਾਉਣਾ ਚਾਹ। ਉਹ ਚਾਹ ਪਾਉਣ ਲੱਗ ਗਿਆ ਅਤੇ ਉਹ ਜਦੋਂ ਚਾਹ ਪਾ ਗਿਆ, ਉਹਨੂੰ ਪਾਸੇ ਕਰਤਾ। ਉਹਨੇ ਕੋਈ ਸ਼ੀਸ਼ੀ ਕੱਢੀ ਆਪਣੀ ਜੇਬ ਦੇ ਵਿੱਚੋਂ। ਸ਼ੀਸ਼ੀ ਕੱਢ ਕੇ ਛੇਕ ਕੀਤਾ, ਪਾਣੀ ਪਾਇਆ, ਛੇਕ ਕੀਤਾ ਅਤੇ ਵਿੱਚ ਉਹਦੇ ਪਾ ਦਿੱਤਾ। ਦੋ ਵਾਰੀ ਉਹਨੇ ਪਾਣੀ ਪਾਇਆ ਉਹਦੇ ਵਿੱਚ ਆਪਣੀ ਸ਼ੀਸ਼ੀ ਵਿੱਚ। ਉਹ ਪਾਣੀ ਪਾ ਕੇ ਇੱਕ ਕੱਪ ਉਹਨੂੰ ਫੜਾਤਾ, ਦੋ ਕੱਪ ਮੇਰੇ ਕੋਲ ਲੈ ਆਇਆ। ਇੱਕ ਕੱਪ ਉਹਨੇ ਆਪ ਹੀ ਫੜ ਚੱਕ ਲੈ ਕੇ ਮੈਂ ਗਿਆ। ਉਹਦੇ ਵਿੱਚੋਂ ਮੈਂ ਦੋ ਘੁੱਟ ਪੀਤੀਆਂ, ਤਿੰਨ ਘੁੱਟ ਪੀਤੀਆਂ, ਮੈਨੂੰ ਨਹੀਂ ਪਤਾ। ਉਹ ਮਤਲਬ ਪੀਂਦੇ ਪੀਂਦੇ ਮੈਂ ਤਾਂ ਉਦੋਂ ਹੀ ਬੇਹੋਸ਼ ਹੋ ਗਿਆ ਅਤੇ ਉਹਨੇ ਉਸ ਤੋਂ ਬਾਅਦ ਉਹ ਮਤਲਬ ਮੈਂ ਉੱਥੇ ਬੇਹੋਸ਼ ਹੋ ਗਿਆ। ਮੇਰਾ ਵੱਡਾ ਬ੍ਰਦਰ ਉਹ ਇੱਥੇ ਬੈਠਾ ਸੀ, ਜਿਹੜੀ ਸੀਟ 'ਤੇ ਮੈਂ ਬੈਠਾ ਹੁਣ, ਉਹ ਇੱਥੇ ਲੁੱਟ ਗਿਆ। ਅਤੇ ਇਹ ਇੰਨੇ ਦੇ ਉਹਨੇ ਸਮ- ਆਪਣੇ ਅਲਮਾਰੀ ਦੇ ਵਿੱਚੋਂ ਪੈਸੇ ਵੀ ਸੀ, ਮਿਸਿਸ ਦੇ ਵੱਡਾ ਪਰਸ ਹੁੰਦਾ ਸੀ, ਉਹ 'ਚ ਪੰਦਰਾਂ ਵੀਹ ਕੁ ਹਜ਼ਾਰ ਰੁਪਈਆ ਹੁੰਦਾ ਸੀ। ਪੰਜ ਕੁ ਹਜ਼ਾਰ ਤਕਰੀਬਨ ਮੇਰੇ ਆਪਣੇ ਜੇਬ ਸੀਗਾ। ਉਹਨੇ ਉੱਥੇ ਪ- ਪਰਸ 'ਚੋਂ ਪੈਸੇ ਕੱਢੇ, ਵਿੱਚ ਚਾਬੀਆਂ ਸੀਗੀਆਂ, ਚਾਬੀਆਂ ਵੀ ਉਹਨੇ ਕੱਢ ਲਈਆਂ। ਚਾਬੀਆਂ ਕੱਢ ਕੇ ਗੋਦਰੇਜ ਦੀ ਅਲਮਾਰੀ ਉਹਨੇ ਫਰੋਲੀ ਅਤੇ ਉਹਦੀ ਕੋਸ਼ਿਸ਼ ਕੀ ਸੀ ਕਿ ਉੱਥੋਂ ਕੋਈ ਪੈਸੇ ਆਪਣਾ ਦੂਜਾ ਪੈਸੇ ਲੱਭਦਾ ਸੀ ਅਤੇ ਇੱਕ ਲੱਭਦਾ ਸੀ ਸੋਨਾ। ਉਹਨੂੰ ਸੋਨਾ ਸਾਨਾ ਦਾ ਮਿਲਿਆ ਨਹੀਂ, ਕਿਉਂਕਿ ਉਹਨੇ ਉਸ ਤੋਂ ਪਹਿਲਾਂ ਹੁਣ ਮੈਨੂੰ ਇਹ ਕਿਹਾ ਸੀ ਕਿ ਸੋਨੇ ਕੋਈ ਚੀਜ਼ ਲਿਆਓ ਅਤੇ ਇਹ ਮੈਂ ਤੈਨੂੰ ਘੋਲ ਕੇ ਦਵਾਂ, ਇਹਦਾ ਜ਼ਿਆਦਾ ਇਫੈਕਟ ਕਰੂ ਇਹ ਜਿਹੜੀ ਤੁਹਾਡਾ ਜਿਹੜੀ ਪ੍ਰੋਬਲਮ ਸਮੱਸਿਆ। ਮੈਂ ਨਹੀਂ, ਮੇਰੇ ਕੋਲ ਹੈ ਨਹੀਂ। ਅਤੇ ਉਹ ਉਹਨੂੰ ਉਹ ਗੋਦਰੇਜ ਅਲਮਾਰੀ 'ਚੋਂ ਸੇਫ ਖੋਲ੍ਹੀ ਉਹਨੇ, ਉੱਥੋਂ ਕੁਛ ਨਹੀਂ ਮਿਲਿਆ ਉਹਨੇ। ਅਤੇ ਇਹ ਮੇਰਾ ਪਰਸ ਪਿਆ ਸੀਗਾ ਉੱਥੇ ਟੇਬਲ 'ਤੇ ਸਾਈਡ 'ਤੇ ਪਿਆ ਸੀ। ਉਹਨੇ ਉਹ ਪਰਸ ਚੱਕਿਆ, ਉਹਦੇ ਵਿੱਚ ਏ ਟੀ ਐਮ ਸੀ, ਆਧਾਰ ਕਾਰਡ ਸੀਗਾ ਅਤੇ ਲਾਇਸੈਂਸ ਸੀਗਾ। ਉਹ 'ਚੋਂ ਆਧਾਰ ਕਾਰਡ ਅਤੇ ਏ ਟੀ ਐਮ ਕੱਢ ਕੇ ਲੈ ਗਿਆ ਅਤੇ ਏ ਟੀ ਐਮ ਕੱਢ ਕੇ ਲੈ ਗਿਆ, ਨਾਲ ਲੈ ਗਿਆ ਅਤੇ ਉਹਨੇ ਜਾਣ ਸਾਰ ਹੀ ਉਸੇ ਦਿਨ ਹੀ ਮੈਨੂੰ ਬਾਅਦ 'ਚ ਸੀ ਸੀ ਟੀ ਵੀ 'ਚ ਪਤਾ ਲੱਗਾ ਜਦੋਂ ਦੱਸਿਆ ਵੀ ਇੱਦਾਂ ਇੱਦਾਂ ਕਰਕੇ, ਕਿਉਂ ਮੈਂ ਤਾਂ ਬੇਹੋਸ਼ ਸੀਗਾ, ਮੈਨੂੰ ਤਾਂ ਤੀਜੇ ਦਿਨ ਸੁਰਤ ਆਈ।
ਕੁੱਲ
ਤਕਰੀਬਨ ਇੱਕ ਲੱਖ ਤੋਂ ਉੱਪਰ ਹੋ ਗਿਆ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਨਹੀਂ, ਬਸ ਬੰਦਾ ਫੜਿਆ ਜਾਣਾ ਜੀ, ਕਾਰਵਾਈ ਹੋਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤਰ੍ਹਾਂ ਦੀ ਘਟਨਾ ਅ, ਕਿਤੇ ਹੋਰ ਵੀ ਹੋਈ ਹੈ ਜਿਸ ਤਰ੍ਹਾਂ ਤੁਹਾਡੇ ਨਾਲ?
ਹਾਂ, ਇਹ ਅਖਬਾਰ 'ਚ ਲੱਗੀ ਆ, ਦਿਨ ਭਾਸਕਰ ਦੇ ਵਿੱਚ, ਦੈਨਿਕ ਭਾਸਕਰ ਕੇ ਭਾਸਕਰ ਉਹਦਾ ਅਖਬਾਰ ਦਾ ਨਿਊਜ਼ ਪੇਪਰ ਦਾ ਨਾਮ
ਕਿੱਥੇ? ਜਲੰਧਰ।
ਉਹ ਉਹ ਕੱਲ੍ਹ ਪਤਾ ਲੱਗਾ ਸਾਨੂੰ।
ਕਿੱਥੇ ਹੋਈ ਹੈ ਇਸ ਤਰ੍ਹਾਂ ਦੀ ਘਟਨਾ?
ਜਲੰਧਰ ਦੇ ਵਿੱਚ।
ਸੇਮ ਹੀ?
ਸੇਮ ਘਟਨਾ ਹੀ ਆ, ਸੇਮ ਹੀ ਬੰਦਾ ਉਹ, ਸੇਮ ਹੀ ਉਹਨੇ ਸਕੂਟਰ ਇਸਤੇਮਾਲ ਕੀਤਾ ਉਹਨੇ, ਵਹੀਕਲ ਜਿਹੜਾ ਜਿਸ 'ਤੇ ਆਉਂਦਾ ਹੈ।
ਮੇਰੇ ਚਾਚਾ ਜੀ ਨੇ ਜਿਹੜੇ ਪਿੱਛੇ ਘਟਨਾ ਹੋਈ ਆ, ਘਟਨਾ ਵਾਲੇ ਦਿਨ ਤੋਂ ਅਗਲੇ ਦਿਨ ਮੇਰੇ ਉਹਨਾਂ ਨੇ ਜੋ ਮੇਡ ਆਈ ਸੀ, ਉਹਨਾਂ ਨੇ ਆਪਣੇ ਇਹਨਾਂ ਨੇ ਬੱਚੇ ਬਾਹਰ ਵਿਦੇਸ਼, ਉਹਨਾਂ ਨੂੰ ਦੱਸਿਆ ਹੈਗਾ ਵੀ ਇਸ ਤਰ੍ਹਾਂ ਵੀ ਅੰਕਲ ਨਾਲ ਇੱਦਾਂ ਦੀ ਪ੍ਰੋਬਲਮ ਆ ਗਈ ਆ। ਉੱਥੋਂ ਮੈਨੂੰ ਕਾਲ ਆਈ ਉਹਨਾਂ ਨੇ ਬੇਟੇ ਆਸਟ੍ਰੇਲੀਆ ਤੋਂ ਅਤੇ ਮੈਂ ਗੱਡੀ ਲੈ ਕੇ ਉਸੇ ਵੇਲੇ ਆਇਆ ਅਤੇ ਰਸਤੇ ਆਉਂਦੇ ਮੈਂ ਪੰਜਾਬ ਪੁਲਿਸ ਨੂੰ ਫੋਨ ਵੀ ਕੀਤਾ, ਇੰਸਪੈਕਟਰ ਸਾਹਿਬ ਨੂੰ, ਉਹ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਵਾਰਦਾਤ ਸਥਾਨ 'ਤੇ। ਅਤੇ ਹਾਲਤ ਇਹ ਸੀ ਕਿ ਬਿਲਕੁਲ ਬੇਹੋਸ਼ ਸੀ, ਕੋਈ ਸੁਰਤ ਨਹੀਂ ਸੀਗੀ। ਅਤੇ ਮੈਂ ਇਹਨਾਂ ਨੂੰ ਉਸੇ ਵੇਲੇ ਪਹਿਲਾਂ ਤਾਂ ਪ੍ਰੀਮਰੀ ਜਿਹੜੀ ਰਿਕੁਆਇਰਮੈਂਟ ਸੀ ਨੂੰ ਮੈਂ ਪਿਕ ਕਰਕੇ ਅਸੀਂ ਮੈਡੀਕਲ ਕਾਲਜ ਐਮਰਜੈਂਸੀ ਵਾਰਡ ਦਾਖਲ ਕਰਾਇਆ ਅਤੇ ਉਸ ਤੋਂ ਬਾਅਦ ਪੁਲਿਸ ਕੋਲੇ ਵਾਰ-ਵਾਰ ਗੇੜੇ ਵੀ ਲਾਏ ਅਤੇ ਈਵਨ ਅਸੀਂ ਐਫ ਆਈ ਆਰ ਦੇ ਸੰਬੰਧ 'ਚ ਵਾਰ-ਵਾਰ ਬੇਨਤੀ ਕਰ ਰਹੇ ਹਾਂ ਅਤੇ ਉਹ ਅਜੇ ਤੱਕ ਕੋਈ ਨਹੀਂ। ਅਤੇ ਇਹੀ ਇਨਸਾ- ਬੇਨਤੀ ਕਰਦੇ ਹਾਂ ਵੀ ਜਲਦੀ ਜਲਦੀ ਐਫ ਆਈ ਆਰ ਦਰਜ ਕਰਕੇ ਅਤੇ ਦੋਸ਼ੀ ਨੂੰ ਫੜਿਆ ਜਾਵੇ ਅਤੇ ਜੋ ਬਣਦੀ ਕਾਰਵਾਈ ਕੀਤੀ ਜਾ- ਜਾਵੇ। ਜਿਸ ਦਿਨ ਪਿੱਛੇ ਪਰਸੋਂ ਦੀ ਗੱਲ ਹੈ ਕਿ ਅਸੀਂ ਬੈਠੇ ਸੀ ਥਾਣੇ 'ਚ, ਉਸੇ ਵੇਲੇ ਅਮ, ਅਸੀਂ ਕਦੇ ਹਕੀਕਤ ਚੈਨਲ ਦੇ ਉੱਪਰ ਨਿਊਜ਼ ਆ ਰਹੀ ਸੀ। ਅਸੀਂ ਮੈਂ ਉਸੇ ਵੇਲੇ ਇੰਸਪੈਕਟਰ ਸਾਹਿਬ ਤੋਂ ਨੰਬਰ ਲਿਆ ਅਮ, ਜਲੰਧਰ ਡਿਵੀਜ਼ਨ ਦੋ ਨੰਬਰ ਛੇ ਨੰਬਰ ਦਾ, ਅਤੇ ਉੱਥੇ ਪਤਾ ਲੱਗਾ ਸਿਮੀਲਰ ਬੰਦਾ ਹੈਗਾ, ਸਿਮੀਲਰ ਬਾਈਕ ਉਹਨੇ ਯੂਜ਼ ਕੀਤਾ ਐਕਟਿਵਾ, ਉਹੀ ਨੰਬਰ ਆ, ਫੇਕ ਨੰਬਰ ਬੁਲਾਇਆ ਹੋਇਆ। ਅਤੇ ਬਾਅਦ 'ਚ ਪਤਾ ਲੱਗਾ ਉੱਥੇ ਬਹੁਤ ਬਹੁਤ ਵੱਡੀ ਵਾਰਦਾਤ ਹੋਈ ਹੈ, ਕਰੀਬ ਪੱਚੀ ਤੋਲੇ ਸੋਨਾ ਅਤੇ ਚਾਰ ਕੁ ਲੱਖ ਰੁਪਏ ਦਾ ਕਹਿ ਨਗਦੀ ਉਹ ਲੈ ਕੇ ਚਲਾ ਗਿਆ। ਉੱਥੇ ਵੀ ਐਂ ਬਿਰਧ ਸੀਗੇ ਅਵਸਥਾ 'ਚ, ਦੰਪਤੀ ਸੀਗੀ ਜੋੜੀ, ਉਹਨਾਂ ਨੂੰ ਇਸੇ ਤਰ੍ਹਾਂ ਉਹਨੇ ਸੇਮ ਪੈਟਰਨ 'ਤੇ ਉਹਨੇ ਉੱਥੇ ਦਵਾਈ ਪਾਈ ਹੈ ਨਸ਼ੇ ਵਾਲੀ। ਅਤੇ ਅਸੀਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਜਿਹੜੇ ਦੋਸ਼ੀ ਹੈ, ਮਤਲਬ ਕਿ ਹੋਰ ਵੀ ਨਾ ਕਿਤੇ ਵਾਰਦਾਤ ਕਰੇ, ਇਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਜੋ ਕਾਨੂੰਨ ਮੁਤਾਬਕ ਸਜ਼ਾ ਦਿੱਤੀ। ਜੇਕਰ ਇੱਥੇ ਠੱਲ੍ਹ ਪਾਈ ਹੁੰਦੀ ਇਸ ਚੀਜ਼ ਨੂੰ ਤਾਂ ਸ਼ਾਇਦ ਇਹ ਜਲੰਧਰ ਦੀ ਘਟਨਾ ਨਾ ਹੁੰਦੀ।
ਰਿਪੋਰਟ ਹੋਇਆ ਸੀ ਐਸ ਚੋ ਸਿਟੀ ਟੂ ਜਿਹੜੇ ਜੀ ਉੱਥੇ ਮੌਕੇ ਤੇ ਗਏ ਸੀ। ਕੁਛ ਅਮਾਉਂਟ ਜਿਹੜੀ ਉੱਥੇ ਗਈ ਹੋਈ ਸੀ, ਉਹ ਅ, ਜਿਹੜੇ ਵਿਅਕਤੀ ਸੀ ਉਹਨਾਂ ਦੀ ਵਾਈਫ ਦੀ ਕੁਛ ਸਮਾਂ ਪਹਿਲਾਂ ਡੈਥ ਹੋਈ ਸੀ ਤੇ ਕੋਈ ਆਦਮੀ ਆਇਆ ਜਿਹਨੇ ਕਿਹਾ ਵੀ ਜਿਹੜੀ ਅ, ਆਪਣਾ ਕੋਈ ਉਹਨੇ ਪਰਿਚੈ ਦਿੱਤਾ। ਫਿਰ ਉਹਦੇ 'ਚ ਚਾਹ ਵਗੈਰਾ ਦੀ ਗੱਲ ਹੋਈ, ਉਹ ਕਹਿੰਦਾ ਮੈਂ ਬਣਾਉਣਾ ਜੀ। ਉਸ ਤੋਂ ਬਾਅਦ ਇਹਨੇ ਕੁਛ ਪਾਇਆ ਹੈਗਾ। ਐਸ ਚੋ ਸਿਟੀ ਜਿਹੜੇ ਹੈਗਾ ਉਹਨਾਂ ਨਾਲ ਡਿਸਕਸ ਕਰਕੇ ਜਿਹੜੇ ਵੀ ਕਾਰਵਾਈ ਤਾਂ ਚੱਲ ਹੀ ਰਹੀ ਹੈ ਜੀ। ਨੈਕਸਟ ਕਾਰਵਾਈ ਹੋਊਗੀ ਜਿਹੜੀ ਹੈ, ਦੋਸ਼ੀ ਵਗੈਰਾ ਜਲਦੀ ਫੜ ਲਾਂਗੇ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਹਜੇ ਤੱਕ ਤਾਂ ਪੁਲਿਸ ਨੇ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਗੀ।
ਜੀ। ਚੈੱਕ ਕਰ ਲੈਂਦੇ ਜੀ, ਆਪਣਾ ਪੁਲਿਸ ਤਾਂ ਗਈ ਸੀਗੀ ਤਾਂ ਚੈੱਕ ਕਰ ਲੈਂਦੇ ਜੀ।
ਇੱਕ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਪੁਲਿਸ ਵੱਲੋਂ ਕਾਰਵਾਈ ਕੀਤੀ ਹੁੰਦੀ, ਹੋ ਸਕਦਾ ਹੁਣ ਜਲੰਧਰ ਦੇ ਵਿੱਚ ਉਸੇ ਵਿਅਕਤੀ ਨੇ ਜਾ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਘਟਨਾ ਨਾ ਵਾਪਰਦੀ।
ਉਹ ਜਲੰਧਰ ਵਾਲੇ ਆਇਡੈਂਟੀਫਾਈਡ ਤਾਂ ਅਜੇ ਨਹੀਂ ਹੈਗੇ, ਪਰ ਹੋ ਸਕਦਾ ਹੁੰਦਾ ਕਈ ਵਾਰ ਜੀ ਉਹੀ ਵਿਅਕਤੀ ਹੋਣ, ਕਿਉਂਕਿ ਜਦ ਸੇਮ ਮੋਡਸ ਆਪਰੈਂਡੀ 'ਚ ਕੋਈ ਵਾਰਦਾਤ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਇਹਨੂੰ ਜਲਦੀ ਜੀ ਆਪਾਂ ਕਾਰਵਾਈ ਕਰਕੇ ਤੇ ਜਿਹੜਾ ਨਿਆਂ ਦਿਵਾਵਾਂਗੇ ਦੋਸ਼ੀ ਨੂੰ।
ਭਰੋਸਾ ਦਵਾਉਣਾ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲ ਸਕਦਾ?
ਨਹੀਂ ਨਹੀਂ ਜੀ, ਅੱਜ ਹੀ ਐਸ ਜਿਹੜੇ ਐਕਚੁਅਲੀ ਹਾਈ ਕੋਰਟ ਗਏ, ਮੈਂ ਫੋਨ ਤਾਂ ਪਹਿਲੇ ਲਾਇਆ ਸੀ, ਜਦੋਂ ਵਾਪਸੀ ਆਉਂਦੇ ਨੂੰ।